ਠੀਕ ਆਏ ਤੁਹਾਡੇ ਦੋਆ ਬਲایا ਸਰਮਜੀਤ ਸਿੰਘ ਦਾ ਬੇਟਾ ਹੈ ਜੇਲਡ ਠੀਕ ਆ ਗੁਰਦੀਪ ਸਿੰਘ ਲੰਘਾ ਹੋ ਰਿਹਾ ਹੈ ਨਾ ਤੁਹਾਡਾ ਦੋਆ ਦੇ ਆਰਡਰ ਦਾ ਤੇਰਾ ਜੀ ਕਰਾ ਦੇ ਇਹਨਾਂ ਦੇ ਸਾਈਨ ਕਰਾ ਲਓ ਲਿਆਓ ਤੇ ਇਹਦੀ ਤੁਸੀਂ ਆਪਣੀ ਜੱਗੇ ਜੇ ਕੋਈ ਤੁਹਾਡਾ ਹੱਕ ਆ ਵਿਆਹ ਫਾਈਲ ਕਰਾ ਜਿਹੜੇ ਯਾਰ ਕਲੋਨੀ ਲਿਆ ਇਧਰ ਲਾ ਦੇ ਫੀ ਕਰਾ ਦੇਣਾ ਆ ਫਾਈਨਲੀ ਫਾਈਲ ਇਹਨਾਂ ਦੀ ਕਾਪੀ ਸਾਡੇ ਕੋਲ ਲੈ ਲਿਓ ਆਪਰੇ ਆਹ ਕਾਪੀ ਲੈ ਲਿਓ ਆਪਰੇ ਇੱਥੇ ਚੁਕਾ ਦੀ ਐਕਸਟਰਾ ਨਹੀਂ ਦੀ ਹੋਊਗੀ ਲੈ ਲਿਓ ਆਹ ਮਾਰੋ ਸੈਰੇ ਇੱਥੇ ਰਸੀਦ ਕਰਾਓ ਆਹ ਇਹਦੇ ਇਹਦੇ ਕਰਵਾ ਦੇ ਆਹ ਇੱਥੇ ਪਾਓ ਆਪਣਾ ਨਾਮ 1411 ਕਲਿੱਕ ਕਰੀ ਪੁੱਛੋ ਕੋਈ ਨਾ ਕੋਮੇ ਬੋਲ ਕੇ ਕਰਦਾ ਚਾ ਇਨਕਮਿੰਗ ਵੌਇਸ ਕਾਲ ਚਾ ਐਕਸਟਰਾ ਕੰਪੀ ਚਾਹੀਦੀ ਹੈ ਲਾ ਕੇ ਰੋਪਤ ਨਹੀਂ ਮਾਰੋ ਬੈਲ ਮਾਰੋ ਬੰਦ ਮਾਰਾ ਆਪੀ ਦਾ ਨਾ ਹਾਉ ਤੇ ਕੁੰਡੀ ਲੱਗੀ ਸੱਚ ਹਾਂ ਲਾਈਟ ਦੀ ਆਵਾਜ਼ ਹੋ ਰਹੀ ਜੇ ਜੇ ਨੇ ਚੱਲ ਇੱਧਰ ਕਰ ਦੇ ਇਸੇ ਜਗ੍ਹਾ ਕਿ ਚੱਲ ਲੈ ਆ ਹਾਂ ਚੱਲ ਬਹੁਤ ਬੜੀ ਨਹੀਂ ਬੋਲ ਰੋ ਬੋ ਨਹੀਂ ਕਿਸੇ ਨਾਲ ਦੇ ਉਹ ਜੂਨੀਆ ਜਲਦੀ ਵਿੱਚ ਪਈ ਪਲਾਂ ਆ ਗਿਆ ਲੈ ਸੋ ਨਾ ਇਹਦੇ ਅੰਦਰ ਹੀ ਲਾ ਦੋ ਕਾ ਦੋ ਕਿੰਨੀਆਂ ਕਾਪੀਆਂ ਹੋਰ ਇਹ ਦੋ ਆ ਨਾ ਦੋ ਦੇਖੋ ਦੋ ਤਾਂ ਦੋ ਸਾਰੀ ਆ ਲੱਗੇ ਗੈਰੀ ਬਲਾਓ ਜੀ ਬਲਾਓ ਹੋਰ ਉਹ ਤੇਰੀ ਬਾਹਰ ਦੀਆਂ ਉਹ ਜਿਹੜੀਆਂ ਆ ਤਿਆਰ ਕਰਤੀ ਕਰਦਾ ਆ ਲੈ ਆਓ ਆ ਜਦੋਂ ਦੀ ਉਹ ਕੋਹਾਰੇ ਕੋਈ ਬਰਤੋਗਾ ਨਹੀਂ ਲੈਂਦੇ ਸਰਬਜੀ ਤੋਂ ਪਹੁੰਚਦਾ ਜਿਹੜਾ ਕੁੰਜੇ ਦਾ ਕੋਲ ਉਹ ਪਹੁੰਚ ਗਿਆ ਸੀ ਹਾਂ ਉਹ ਪਹੁੰਚ ਗਿਆ ਜੇ ਪਹਿਲਾਂ ਹੀ ਪਤਾ ਬਣ ਗਿਆ ਉਹ ਬੁਛੇ ਦਾ ਤਾਂ ਹੋਰ ਬੈਠੇ ਉਹ ਬਹੁਤ ਸਮਝਾ ਨਹੀਂ ਬਹੁਤ ਤੋਂ ਤਕਰਾ ਵੱਟਦਾ ਯੋ ਯੋ ਵੀ ਸੰਜੀਤ ਜੀ ਇਹ ਵੀ ਇਹਨਾਂ ਨੂੰ ਪਵਾ ਦਿਓ ਕਿਉਂਕਿ ਜੇਹ ਹਾਂਜੀ ਹਾਂਜੀ ਦੇਖ ਕੇ ਕਰੋ ਜੀ ਮਰੋ ਉਹ ਅਮ੍ਰਿਤਸ਼ਰ ਤੋਂ ਸੀ ਪਾਪਾਈ ਤੋਂ ਹੀ ਆਇਆ ਕੋਈ ਮੈਂ ਕਿ ਕਾ ਸਾਢੇ ਕੋਨੇ ਵਾਲੇ ਆਣੇ ਕਾਪੀ ਲੈ ਰਿਹਾ ਆ ਵੀ ਅੱਜ ਨਾਲ ਹੀ ਲੈ ਲੋ ਆ ਮਰੋ ਖਿਆਲ ਆਬ ਯੋ ਹੋ ਜਾ ਕੇ ਉਧਰ ਆ ਉਹ ਜਿੱਥੇ ਪਾਂਦੀ ਆ ਕਲਿੱਕ ਕਰ ਦਿਨ ਆ ਜੋ ਸਹਿਲ ਕਾਸਮੀਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਜਿਹੜੀਆਂ ਹਦਾਇਤਾਂ ਦੇ ਅਨਸਾਰ ਨਸ਼ਾ ਤਸਕਰਾਂ ਦੇ ਖਿਲਾਫ ਸਪੈਸ਼ਲ ਜਿਹੜੀ ਮਹਿੰਮ ਚਲਾਈ ਗਈ ਸੀ ਔਰ ਜਿਹੜੇ ਨਸ਼ਾ ਤਸਕਰ ਜੋ ਵੱਡੇ ਪੱਦਰ ਤੇ ਸਬਡਿਵੀਜ਼ਨ ਫਤਿਹਗੜ ਚੂੜੀਆਂ ਏਰੀਆ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦੇ ਜਾਂ ਉਹਨਾਂ ਨੂੰ ਵੱਡੀਆਂ ਰਿਕਵਰੀਆਂ ਉਹਨਾਂ ਦੇ ਕੋਲੋਂ ਹੋਈਆਂ ਹੋਈਆਂ ਨੇ ਕਮਰਸ਼ੀਅਲ ਕੁਆਂਟੀਟੀਆਂ ਦੀਆਂ ਜਿਨ੍ਹਾਂ ਦੇ ਕੇਸ ਜਿਹੜੇ ਚੱਲ ਰਹੇ ਨੇ ਕੁਝ ਦੇ ਅੰਡਰ ਅ ਟਰਾਇਲ ਨੇ ਔਰ ਇਹਨਾਂ ਸਮਗਰਾਂ ਨੇ ਜੋ ਇੱਕ ਗੈਰਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਇਸ ਇਲਾਕੇ ਦੇ ਨੌਜਵਾਨ ਪੀੜੀ ਦਾ ਨੁਕਸਾਨ ਕਰਕੇ ਜਿਹੜੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ ਉਹਨਾਂ ਦੇ ਘਰ ਉਹਨਾਂ ਦੇ ਪਲਾਟ ਉਹ ਉਹਨਾਂ ਦੇ ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ 68F ਐਨਡੀਪੀਐਸ ਐਕਟ ਦੇ ਤਹਿਤ ਉਹਨਾਂ ਦੀਆਂ ਜਾਇਦਾਦਾਂ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫ੍ਰੀਜ਼ ਕਰਵਾਇਆ ਗਿਆ ਤੇ ਅੱਜ ਜਿਹੜੇ ਫ੍ਰੀਜ਼ਿੰਗ ਆਰਡਰ ਨੇ ਉਹ ਸਾਡੇ ਕੋਲ ਪਹਿਲਾਂ ਮਸੂਲ ਹੋਏ ਸੀ ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਪਕਾ ਕੇ ਉਹਨਾਂ ਨੂੰ ਨੋਟ ਕਰਵਾ ਕੇ ਔਰ ਇਹ ਸਾਰੀ ਕਾਰਵਾਈ ਕਰ ਰਹੇ ਹਾਂ ਇਸ ਇਲਾਕੇ ਦੇ ਵਿੱਚ ਫਤਿਹਗੜ ਚੋੜੀਆਂ ਦੇ 6 ਵੱਡੇ ਸਮਗਲਰ ਨੇ ਸਦਰ ਥਾਣੇ ਦੇ 7 ਸਮਗਲਰ ਨੇ ਔਰ ਕਿਲਾ ਲਾਲ ਸਿੰਘ ਥਾਣੇ ਦੇ ਦੋ ਸਮਗਦਰ ਨੇ ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਫ੍ਰੀਜ਼ ਕਰਵਾਈ ਗਈ ਹੈ ਔਰ ਇਹਨਾਂ ਦੀ ਕੁੱਲ ਜਿਹੜੀ ਕੀਮਤ ਹੈ 5 ਕਰੋੜ 73 ਲੱਖ 60 ਹਜ਼ਾਰ 595 ਰੁਪਏ ਬੰਦੀ ਹੈ ਜਿਹੜੀ ਭਾਰਤ ਸਰਕਾਰ ਦੇ ਹੁਕਮਾਂ ਦੇ ਅਨਸਾਰ ਇਹ ਜਿਹੜੀ ਫ੍ਰੀਜ਼ ਕੀਤੀ ਗਈ ਹੈ ਇਹ ਇਸਰੇ ਫਤੇਗੜ ਚੂੜੀਆਂ ਸ਼ਹਿਰ ਦੇ ਕਿੰਨੇ ਕੇਸ ਹੈ ਜੀ ਫਤੇਗੜ ਚੂੜੀਆਂ ਦੇ 6 ਐਫ ਆਈ ਆਰਸ ਹੈਗੀਆਂ ਨੇ ਜਿਨ੍ਹਾਂ ਦੇ 6 ਜਿਹੜੇ ਸਮਗਦਰ ਨੇ ਉਹਦੇ 6 ਦੇ ਤਰ੍ਹਾਂ ਦੇ ਵਿੱਚ ਜਿਹੜੇ ਨੇ ਇਹ ਨੋਟਿਸ 68 ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਫ੍ਰੀਜ਼ਿੰਗ ਆਰਡਰ ਚਪਕਾਏ ਗਏ। ਇਹ ਸਰ ਇਹਦੇ ਅਗਲਾ ਐਕਸ਼ਨ ਕੀ ਹੁੰਦਾ ਜੀ ਜਿਹੜਾ ਆਪਾਂ ਨੋਟਿਸ ਤਰ੍ਹਾਂ ਦੇ ਬਾਹਰ ਚਪਕਾਏ ਗਏ ਆ ਇਸ ਤੋਂ ਨੈਕਸਟ ਕੱਪ ਕੀ ਹੁੰਦਾ ਜੀ ਕਾਨੂੰਨ ਮੁਤਾਬਕ ਇਹਨਾਂ ਨੂੰ ਸਾਰੀ ਜਿਹੜੀ ਕਾਰਵਾਈ ਆ ਉਹ ਕੰਪੀਟੈਂਟ ਅਥਾਰਟੀ ਤੋਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ ਲੇਕਿਨ ਫਿਰ ਵੀ ਜੇ ਇਹ ਕੋਈ ਅਪੀਲ ਵਗੈਰਾ ਕਰਨਗੇ ਔਰ ਉਸ ਦੇ ਮੁਤਾਬਕ ਜਿਹੜੀ ਕਾਰਵਾਈ ਆ ਮਕਸਦ ਲਈ ਜਾਂਦੀ ਜਾਊਗੀ।